ਓਕੇ ਕਰਦੇ, ਕੱਟ ਦਾਂਗੇ ਮੂਹਰੋਂ, ਕੋਈ ਚੱਕਰ
ਕਰਤੀ ਜੀ।
ਦੀਪੇ, ਉਰੇ ਆ, ਮੋਟਰ ਚਲਾ ਯਾਰ, ਪਾਣੀ ਪੀਏ।
ਚਲਾਉਣਾ ਯਾਰ।
ਪਾਣੀ ਕੱਢ ਤਾ।
ਲਾਈਟ ਹੈਗੀ ਆ?
ਲਾਈਟ ਹੈਗੀ ਆ।
ਆਟੋਮੈਟਿਕ ਦੱਬ ਕੇ ਦੇਖਾਂ।
ਦੇਖ ਕਿੱਥੋਂ ਚੱਲਦੀ ਆ। ਚੱਲੀ ਨਹੀਂ।
ਇਹ ਤਾਂ ਬਾਈ ਯਾਰ, ਇੱਥੇ ਤਾਂ ਭਰਿੰਡਾਂ ਹੀ ਬਹੁਤ ਨੇ।
ਯਾਰ। ਓ ਚਾਚਾ, ਉਰੇ ਆ ਓਏ।
ਹੈਂ?
ਉਰੇ ਆ।
ਤਾਂ ਯਾਰ।
ਉਹ ਕੀ ਆ?
ਤੂੰ ਯਾਰ ਆਪਣੀ ਮੋਟਰ ਦੀ ਸਫਾਈ ਕਾਹਤੋਂ ਨਹੀਂ ਰੱਖਦਾ ਤੂੰ? ਆਹ ਕੀ ਆ?
ਇਹ ਮੋਟਰ ਮੇਰੀ ਨਹੀਂ ਹੈਗੀ ਬਾਈ।
ਹਾਂ।
ਨਾ, ਆਪਣੀ ਮੋਟਰ ਕਹਾਂ।
ਅੱਛਾ, ਮੈਂ ਕਿਤੇ ਉਰੇ ਹਰਾ ਵੜਦੀ ਆ, ਦੇਖ ਤਾਂ ਸਹੀ ਹਾਲਾਤ ਯਾਰ।
ਬੱਲਾ, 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 ਬੰਦ ਓਏ। ਜਮਾ ਹੀ ਸਫਾਈ ਨਹੀਂ ਯਾਰ।
ਇਹਦਾ ਦੇ ਯਾਰ, ਮੈਸੇਜ ਦੇ ਬੰਦਿਆਂ ਨੂੰ ਇਹ ਯਾਰ, ਇੰਨੀਆਂ ਮਹਿੰਗੀਆਂ ਜ਼ਮੀਨਾਂ ਨੇ ਆਪਣੀਆਂ, ਹੈਂ।
ਯਾਰ, ਗੱਲ ਇਹ ਆ ਵੀ ਯਾਰ ਆਪਾਂ ਉਹ ਕਹਿੰਦੇ ਆ ਵੀ ਖੇਤੀ, ਮੋਟਰ, ਪੁਰਾਣੇ ਬੁੜੇ ਨੂੰ ਖਵਾਜਾ ਮੰਨਦੇ।
ਇਹਦੀ ਸੰਭਾਲ ਕਰੋ ਯਾਰ।
ਹੋਰ ਯਾਰ, ਸਫਾਈ ਜ਼ਰੂਰੀ ਆ ਮੇਰੇ ਯਾਰ ਇਹ। ਆਪਾਂ ਘਰਾਂ 'ਚ ਇੰਨਾ ਮਤਲਬ ਕਰਦੇ ਆ ਸਫਾਈਆਂ ਯਾਰ, ਆਹ ਨਹੀਂ ਕਰ ਸਕਦੇ ਆ ਕੇ?
ਰਾਤ ਬਰਾਤੇ ਆਉਂਦੇ ਆਪਾਂ ਉਰੇ।
ਰਾਤ ਵੀ ਚਲੋ, ਰਾਤਾਂ ਨੂੰ ਨਹੀਂ ਵੀ ਆਇਆ ਜਾਂਦਾ, ਸਮਾਂ ਬਦਲ ਗਿਆ ਯਾਰ। ਦਿਨੇ ਵੀ ਕਮ ਸੇ ਕਮ ਝਾੜੂ ਤਾਂ ਲਾ ਦੋ। ਆਹ ਖੱਡਾਂ ਦੇਖੋ ਯਾਰ, ਲੈ, ਆਹ ਖੱਡਾਂ ਮੈਂ ਬੰਦ ਕਰਦਾ, ਮੇਰੇ ਪੈਰ ਮਾਰੇ ਹੋਏ ਨੇ।
ਇਹ ਤਾਂ ਕਹਿ ਬਾਈਆਂ ਨੂੰ, ਕਹਿ ਆਪਣੇ ਆਪਣੇ ਕੋਠੇ ਦੀ ਸਫਾਈ।
ਉਹ ਦੇਖ ਖੱਡਾਂ ਕਿੰਨੀਆਂ ਨੇ। ਹੋਰ ਯਾਰ ਬਾਈ, ਕੋਠਿਆਂ ਦੀ ਸਫਾਈ ਕਰੋ ਬਾਈ, ਇਹ ਖਵਾਜਾ, ਖਵਾਜੇ ਦੀ ਪੂਜਾ ਕਰੋ। ਠੀਕ ਨਹੀਂ ਗੱਲ?
ਇੰਨੀਆਂ ਜ਼ਮੀਨਾਂ ਮਹਿੰਗੀਆਂ ਨੇ ਹੁਣ ਕਿ ਨਹੀਂ?
ਯਾਰ, ਇੰਨਾ ਆਪਾਂ ਇੰਨਾ ਐਡੇ ਐਡੇ ਟਰੈਕਟਰ ਲੈ ਲਏ ਯਾਰ, ਗੱਲ ਹੈ
ਯਾਰ, ਲੀਰਾਂ ਦਾ ਕੀ ਹਿਸਾਬ ਹੋਇਆ ਯਾਰ?
ਆਹ ਦੇਖ ਤਾਂ ਲੈ। ਉਹ ਨਹੀਂ ਯਾਰ, ਇਹ ਤਾਂ ਮੈਂ ਤਾਂ ਦੇਖਦਾ ਰਹਿਣਾ, ਇਹ ਤਾਂ ਬਹੁਤ, ਹਾਂ, ਨਹੀਂ।
ਜਾਂ ਕਹਿੰਦੇ ਆਪਾਂ ਬਾਈ ਨੂੰ ਸਫਾਈ ਕਰਾਉਣੀ।
ਅੱਗੇ ਤਾਂ ਦੇਖ ਲੈ, ਖੂਹੀਆਂ 'ਚ ਵੀ ਕਿੰਨੀ ਸਫਾਈ ਹੁੰਦੀ ਸੀ ਵੀਰ, ਅਗਲਾ ਤੇ ਜਦ ਸੀਜ਼ਨ ਹੁੰਦਾ ਸੀ ਨਾ ਜ਼ਿਆਦਾ।
ਜਦ ਚੌ ਤੀ ਵੀਰ।
ਹਾਂ, ਜਦ ਸੀਜ਼ਨ ਮੂਹਰੇ ਨਾ ਮਿੱਟੀ ਕੱਢਦੇ ਰਹੇ ਆਪਾਂ ਬਾਲਟੀ।
ਚੌ ਤੀ।
ਹੁਣ ਚਾਅ ਨਹੀਂ ਰਿਹਾ ਨਾ।
ਹੁਣ ਤਾਂ ਪੈਸਾ। ਬਹੁਤੀ ਲੰਬੀ ਨਾ ਕਰ।
ਬਸ ਕੱਟ।